ਕੀ ਤੁਸੀਂ ਕਦੇ ਸੋਚਿਆ ਹੈ, ਕੁਝ ਸ਼ਹੀਦ ਮਰਦੇ ਕਿਉਂ ਨਹੀਂ? ਉਹਨਾਂ ਦੇ ਸਰੀਰ ਤਾਂ ਮਿੱਟੀ ਹੋ ਜਾਂਦੇ ਹਨ, ਪਰ ਉਹਨਾਂ ਦੀ ਆਵਾਜ਼ ਸਾਡੀਆਂ ਰਗਾਂ ਵਿੱਚ ਕਿਵੇਂ ਦੌੜਦੀ ਰਹਿੰਦੀ ਹੈ? ਕਿਉਂ ਉਹਨਾਂ ਦੀਆਂ ਕਹਾਣੀਆਂ ਸਾਨੂੰ ਕਈ ਸਾਲ ਬਾਅਦ ਵੀ ਕੰਬਾ ਦਿੰਦੀਆਂ ਹਨ? ਕਰਤਾਰ ਸਿੰਘ ਸਰਾਭਾ, ਇਹ ਨਾਮ ਸਿਰਫ ਇਤਿਹਾਸ ਨਹੀਂ, ਇਹ ਤਾਂ ਇੱਕ ਅੱਗ ਹੈ। ਉਹ ਅੱਗ ਜਿਹੜੀ 19 ਸਾਲ ਦੇ ਇੱਕ ਨੌਜਵਾਨ ਨੇ ਭੜਕਾਈ ਸੀ, ਜਿਸ ਨੇ ਡਰ ਨੂੰ, ਮੌਤ ਨੂੰ ਤੇ ਫਾਂਸੀ ਦੇ ਤਖਤੇ ਨੂੰ ਵੀ ਹੱਸ ਕੇ ਚੁਣੌਤੀ ਦੇ ਦਿੱਤੀ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਕੀ ਹੈ? ਉਸ ਨੇ ਮਰਨ ਤੋਂ ਕੁਝ ਸਮਾਂ ਪਹਿਲਾਂ ਹਿੰਦੁਸਤਾਨੀਆਂ ਦੇ ਨਾਮ ਇੱਕ ਸੰਦੇਸ਼ ਦਿੱਤਾ ਸੀ, ਜਿਸ ਨੂੰ ਅੱਜ ਵੀ ਕਈ ਲੋਕ ਨਹੀਂ ਜਾਣਦੇ। ਇੱਕ ਅਜਿਹਾ ਸੰਦੇਸ਼ ਜੋ ਸਿਰਫ ਉਸ ਸਮੇਂ ਦੇ ਹਿੰਦੁਸਤਾਨ ਲਈ ਨਹੀਂ ਸੀ, ਉਹ ਸੰਦੇਸ਼ ਅੱਜ ਦੇ ਹਿੰਦੁਸਤਾਨ ਲਈ ਵੀ ਹੈ। ਤੁਹਾਡੇ ਲਈ, ਮੇਰੇ ਲਈ, ਹਰ ਉਸ ਬੱਚੇ ਲਈ ਜੋ ਇਹ ਵੀਡੀਓ ਦੇਖ ਰਿਹਾ ਹੈ। ਕੀ ਤੁਸੀਂ ਤਿਆਰ ਹੋ ਉਹ ਸੰਦੇਸ਼ ਸੁਣਨ ਲਈ? ਕਿਉਂਕਿ ਜੋ ਤੁਸੀਂ ਹੁਣ ਸੁਣੋਗੇ, ਉਹ ਤੁਹਾਡੀ ਸੋਚ ਬਦਲ ਦੇਵੇਗਾ। ਚਲੋ ਫਿਰ ਚੱਲਦੇ ਹਾਂ ਉਸ ਪਲ ਤੇ, ਜਦੋਂ ਕਰਤਾਰ ਸਿੰਘ ਸਰਾਭਾ ਫਾਂਸੀ ਦੇ ਤਖਤੇ ਉੱਤੇ ਚੜ੍ਹ ਰਹੇ ਸਨ ਅਤੇ ਹਿੰਦੁਸਤਾਨੀਆਂ ਨੂੰ ਆਪਣਾ ਆਖਰੀ ਸੰਦੇਸ਼ ਦੇ ਰਹੇ ਸਨ। ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਤੇ ਅਧਿਆਪਕ ਮਨਜਿੰਦਰ ਸਿੰਘ। ਅੱਜ ਅਸੀਂ ਇੱਕ ਅਜਿਹੀ ਕਵਿਤਾ ਦੀ ਰੂਹ ਵਿੱਚ ਡੁੱਬਾਂਗੇ ਜੋ ਸਿਰਫ ਸ਼ਬਦ ਨਹੀਂ, ਇੱਕ ਜਜ਼ਬਾ ਹੈ। ਇਹ ਹੈ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਲਈ ਅੰਤਿਮ ਸੰਦੇਸ਼। ਆਓ ਹੁਣ ਅਸੀਂ ਇਹ ਕਵਿਤਾ ਨੂੰ ਗਾ ਕੇ ਪੜ੍ਹਦੇ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਵੀ ਮੇਰੇ ਨਾਲ-ਨਾਲ ਇਸ ਨੂੰ ਗਾਓਗੇ।
ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲ ਤੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਹੀਂ ਘਬਰਾ ਜਾਣਾ।
ਸਾਡੀ ਮੌਤ ਨੇ ਵਤਨ ਦੇ ਵਾਸੀਆਂ ਦੇ ਦਿਲੀਂ ਵਤਨ ਦਾ ਇਸ਼ਕ ਜਗਾ ਜਾਣਾ। ਦੇਸ ਵਾਸੀਓ, ਚਮਕਣਾ ਚੰਦ ਵਾਂਗੂੰ, ਕਿਤੇ ਬੱਦਲਾਂ ਹੇਠ ਨਾ ਜਾਣਾ। ਕਰ ਕੇ ਦੇਸ਼ ਦੇ ਨਾਲ ਧਰੋਹ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੁੱਲਾ ਸਿੰਘ, ਕਿਰਪਾਲ ਨਵਾਬ ਵਾਂਗੂੰ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਹੁੰਦੇ ਫੇਲ ਬਹੁਤੇ ਤੇ ਪਾਸ ਥੋੜ੍ਹੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਪਿਆਰੇ ਵੀਰ ਨੂੰ ਚੱਲੇ ਹਾਂ ਅਸੀਂ ਜਿੱਥੇ, ਇਸੇ ਰਸਤਿਓਂ ਤੁਸੀਂ ਵੀ ਆ ਜਾਣਾ।
ਪਿਆਰੇ ਬੱਚਿਓ, ਜੇ ਤੁਸੀਂ ਵੀ ਸੋਚਦੇ ਹੋ ਕਿ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੀ ਜ਼ਿੰਮੇਵਾਰੀ ਏ, ਤਾਂ ਵੀਡੀਓ ਨੂੰ ਲਾਈਕ ਕਰੋ। ਜਿੰਨੇ ਵੀ ਦੋਸਤ, ਜਮਾਤ ਦੇ ਸਾਥੀ, ਭਰਾ ਭੈਣ ਨੇ, ਉਹਨਾਂ ਨਾਲ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਲਿਖੋ, "ਦੇਸ਼ ਦੇ ਸੂਰਮਿਆਂ ਨੂੰ ਸਲਾਮ।"